ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਰਾਤ ਦਾ 8 ਵਜੇ ਦਾ ਤੇ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਆਪਾਂ ਵਲੌਗ ਬਣਾਉਣੇ ਹੁੰਦੇ ਆ। ਤੇ ਅੱਜ ਫਿਰ ਨਾ ਮੈਂ ਇੱਕ ਤੁਹਾਨੂੰ ਬਹੁਤ ਵਧੀਆ ਸੀਰਮ ਦੇਣਾ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਸਾਨੂੰ ਪਿਗਮੈਂਟੇਸ਼ਨ ਤੋਂ ਦੱਸੋ, ਹਨਾ, ਵੀ ਕਿਉਂਕਿ ਗਰਮੀਆਂ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਹੁੰਦੀ ਹੈ ਪਿਗਮੈਂਟੇਸ਼ਨ। ਪਿਗਮੈਂਟੇਸ਼ਨ ਕਹਿ ਲਓ, ਬਲੈਕ ਸਪੌਟਸ ਆ ਜਾਂਦੇ ਨੇ, ਹਨਾ। ਜਿਹੜੀ ਸਕਿਨ ਟੋਨ ਹੈਗੀ ਉਹ ਅਨਈਵਨ ਹੋ ਜਾਂਦੀ ਹੈ, ਕਿਤੋਂ ਬਲੈਕ ਕਿਤੋਂ ਵਾਈਟ, ਡੱਬ ਖੜੱਬੀ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਗਰਮੀਆਂ 'ਚ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਕਿਤੋਂ ਨਾ ਕਾਫੀ ਜ਼ਿਆਦਾ ਬਲੈਕਨੈਸ ਆ ਜਾਂਦੀ ਹੈ, ਕਿਤੋਂ ਇੱਥੋਂ ਬਲੈਕ ਹੋ ਗਈ, ਇੱਥੋਂ ਬਲੈਕ ਹੋ ਗਈ, ਇੱਥੋਂ ਬਲੈਕ ਹੋ ਗਈ, ਹਨਾ। ਤੇ ਗਰਮੀਆਂ 'ਚ ਸਕਿਨ ਦਾ, ਸਰਦੀਆਂ 'ਚ ਵੀ ਬਹੁਤ ਧਿਆਨ ਰੱਖਣਾ ਪੈਂਦਾ ਕਿਉਂਕਿ ਡਰਾਈਨੈਸ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜਿਹੜਾ ਹੁਣ ਮੌਸਮ ਚੱਲ ਰਿਹਾ ਨਾ, ਹੁਣ ਤੁਹਾਨੂੰ ਵੀ ਪਤਾ ਹੀ ਹੋਊਗਾ ਕਿ ਅੱਜ ਕੱਲ੍ਹ ਜਿਹੜਾ ਮੌਸਮ ਹੁਣ ਚੱਲ ਰਿਹਾ ਹੈ ਅਪ੍ਰੈਲ ਦਾ, ਮਾਰਚ the and ਤੇ ਅਪ੍ਰੈਲ ਦਾ ਮਹੀਨਾ, ਇਹ ਨਾ ਜੀ ਬਹੁਤ ਜ਼ਿਆਦਾ ਰੁੱਖ ਰੁੱਖਾ ਜਿਹਾ ਮੌਸਮ ਹੁੰਦਾ। ਤੇ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਡਰਾਈਨੈਸ ਹੁੰਦੀ ਹੈ ਹੱਥਾਂ ਤੇ, ਪੈਰਾਂ ਤੇ, ਬਾਹਾਂ ਤੇ, ਬਹੁਤ ਡਰਾਈ ਹੋ ਜਾਂਦੇ ਨੇ। ਸੋ ਆਹ ਮਹੀਨਿਆਂ ਦੇ ਵਿੱਚ ਵੀ ਆਪਾਂ ਨੂੰ ਆਪਣੀ ਸਕਿਨ ਦਾ, ਵੈਸੇ ਤਾਂ ਆਪਾਂ ਨੂੰ ਪੂਰਾ ਸਾਲ ਹੀ ਸਕਿਨ ਦਾ ਧਿਆਨ ਰੱਖਣਾ ਪੈਂਦਾ, ਪਰ ਕੁਛ ਕੁ ਟਾਈਮ ਇਹੋ ਜਿਹਾ ਹੁੰਦਾ ਜਦੋਂ ਜ਼ਿਆਦਾ ਹੀ ਧਿਆਨ ਮੰਗਦਾ। ਸੋ ਆਹ ਜਿਹੜਾ ਟਾਈਮ ਚੱਲ ਰਿਹਾ, ਇਹਦੇ ਵਿੱਚ ਵੀ ਆਪਾਂ ਨੂੰ ਖਾਸ ਧਿਆਨ ਰੱਖਣ ਦੀ ਲੋੜ ਹੈ ਤੇ ਪੂਰੀ ਗਰਮੀ ਹੈ ਜਿਹੜੀ ਉਹ ਤਾਂ ਰੱਖਣਾ ਹੀ ਰੱਖਣਾ ਪੈਣਾ, ਕਿਉਂਕਿ ਮੱਚ ਸੜੀ ਜਾਂਦੀ ਹੈ ਜੀ ਸਕਿਨ। ਸਰਦੀਆਂ ਦੇ ਵਿੱਚ ਕਮ ਸੇ ਕਮ ਚਲੋ ਇਹ ਹੈਗਾ ਕਿ ਡਰਾਈਨੈਸ ਹੁੰਦੀ ਹੈ, ਪਰ ਗਰਮੀਆਂ ਦੇ ਵਿੱਚ ਤਾਂ ਨਾ ਸਕਿਨ ਹੈ ਜਿਹੜੀ ਉਹ ਜਿਵੇਂ ਸਨਬਰਨ ਨਹੀਂ ਹੋ ਜਾਂਦਾ ਆਪਾਂ ਨੂੰ ਧੁੱਪ ਦੇ ਨਾਲ, ਹਨਾ, ਟੈਨਿੰਗ ਹੋ ਜਾਣੀ, ਬਲੈਕ ਹੋ ਜਾਣੀ। ਸੋ ਉਹਦੇ ਵਾਸਤੇ, ਪਿਗਮੈਂਟੇਸ਼ਨ ਵਾਸਤੇ, ਬਲੈਕਨੈਸ ਵਾਸਤੇ ਕਿ ਜਿਹੜੀ ਤੁਹਾਡੀ ਸਕਿਨ ਆ ਉਹ ਗਲੋ ਕਰੇ ਤੇ ਦੂਜਾ ਦੇਖ ਕੇ ਕਹੇ, ਪੁੱਛੇ ਕਿ ਤੁਸੀਂ ਕੀ ਲਾਉਂਦੇ ਹੋ। ਅੱਜ ਉਹਦੇ ਲਈ ਆਪਾਂ ਇੱਕ ਚੀਜ਼ ਰੈਡੀ ਕਰਨ ਲੱਗੇ ਹਾਂ, ਇੱਕ ਸੀਰਮ ਰੈਡੀ ਕਰਨ ਲੱਗੇ ਹਾਂ। ਤੇ ਚਲੋ ਬੈਠ ਕੇ ਮੈਂ ਰੈਡੀ ਕਰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ, ਡਿਟੇਲ ਦੇ ਵਿੱਚ ਦੱਸੂੰਗੀ। ਤੇ ਇੰਗਰੀਡੀਐਂਟ ਤਾਂ ਤੁਹਾਨੂੰ ਪਤਾ ਹੀ ਆ ਕਿ ਆਪਾਂ ਜ਼ਿਆਦਾ ਯੂਜ਼ ਨਹੀਂ ਕਰਦੇ ਹੁੰਦੇ, ਬਸ ਦੋ ਤਿੰਨ ਕੁ ਹੁੰਦੇ ਨੇ ਆਪਣੇ ਕੋਲੇ, ਹੋਰ ਇਸ ਤੋਂ ਜ਼ਿਆਦਾ ਆਪਾਂ ਯੂਜ਼ ਕਰਦੇ ਨਹੀਂ ਹੁੰਦੇ, ਠੀਕ ਹੈ ਜੀ। ਸੋ ਹੁਣ ਆਪਾਂ ਬੈਠਦੇ ਹਾਂ, ਸਮਾਨ ਲੈਂਦੇ ਹਾਂ ਤੇ ਫਿਰ ਮੈਂ ਤੁਹਾਨੂੰ ਬੈਠ ਕੇ ਡਿਟੇਲ ਦੇ ਵਿੱਚ ਦੱਸਦੀ ਹਾਂ ਕਿ ਕਿਸ ਤਰ੍ਹਾਂ ਸੀਰਮ ਰੈਡੀ ਕਰਨਾ। ਉਹੀ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਘਰ ਦੇ ਵਿੱਚ ਅਵੇਲੇਬਲ ਹੈਗੀਆਂ ਨੇ, ਠੀਕ ਹੈ ਜੀ। ਸਮਾਨ ਕੋਈ ਜ਼ਿਆਦਾ ਨਹੀਂ ਹੈਗਾ, ਸਮਾਨ ਬਹੁਤ ਥੋੜ੍ਹਾ ਹੈ। ਇਹ ਤਾਂ ਮੈਂ ਲਿਆ ਹੋਇਆ ਜੈਤੂਨ ਦਾ ਤੇਲ, ਮੇਰੇ ਕੋਲ ਨਾ ਕਿਸੇ ਸ਼ੀਸ਼ੀ 'ਚ ਨਹੀਂ ਪਾਇਆ ਹੋਇਆ ਸੀ, ਇਦਾਂ ਹੀ ਆ ਛੋਟੀ ਜਿਹੀ ਕੇਨੀ ਜਿਹੀ ਹੈਗੀ ਹੈ, ਇਹਦੇ 'ਚ ਥੋੜ੍ਹਾ ਜਿਹਾ ਜੈਤੂਨ ਦਾ ਤੇਲ ਹੈ ਤੇ ਇਹਦੇ ਵਿੱਚ ਹੈ ਆਪਣੇ ਕੋਲੇ ਨਾਰੀਅਲ ਦਾ ਤੇਲ, ਠੀਕ ਹੈ ਜੀ। ਤੇ ਇਹ ਹੈਗੀ ਆ ਮੁਲੱਠੀ। ਮੁਲੱਠੀ ਤਾਂ ਜੀ ਬਸ ਪੁੱਛੋ ਹੀ ਨਾ, ਸਕਿਨ ਲਈ ਵਰਦਾਨ ਦਾ ਕੰਮ ਕਰਦੀ ਹੈ, ਇੰਨੀ ਵਧੀਆ ਚੀਜ਼ ਹੈ ਮੁਲੱਠੀ। ਤੇ ਹੁਣ ਆਪਾਂ ਨਾ ਇੱਕ ਸ਼ੀਸ਼ੀ ਲੈ ਲਈ ਹੈ, ਠੀਕ ਹੈ। ਜਿਹੜੀ ਇਹ ਸ਼ੀਸ਼ੀ ਲੈਣੀ ਆ ਉਹ ਤੁਸੀਂ ਕੰਚ ਦੀ ਲੈਣੀ ਹੈ, ਸਪੈਸ਼ਲੀ ਧਿਆਨ ਰੱਖਿਓ, ਕੋਈ ਵੀ ਸ਼ੀਸ਼ੀ ਹੋਵੇ ਤੁਹਾਡੇ ਕੋਲੇ ਉਹ ਕੰਚ ਦੀ ਯੂਜ਼ ਕਰਨੀ ਆ। ਤੇ ਪਰ ਉਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਡਰਾਈ ਕਰ ਲੈਣਾ, ਪਾਣੀ ਇਹਦੇ ਵਿੱਚ ਬਿਲਕੁਲ ਨਹੀਂ ਜਾਣਾ ਚਾਹੀਦਾ, ਠੀਕ ਹੈ, ਧਿਆਨ ਰੱਖਣਾ।
ਲਓ ਜੀ, ਮੈਂ ਇਹਨੂੰ ਚੰਗੀ ਤਰ੍ਹਾਂ ਡਰਾਈ ਕਰ ਲਿਆ। ਲਓ ਜੀ, ਹੁਣ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸਦੀ ਹਾਂ ਕਿ ਸ਼ੀਸ਼ੀ ਹੈ ਜਿਹੜੀ ਉਹ ਕੰਚ ਦੀ ਲੈਣੀ ਹੈ। ਧਿਆਨ ਨਾਲ ਸਾਰੀਆਂ ਗੱਲਾਂ ਸੁਣਿਓ ਪਲੀਜ਼। ਤੇ ਇਹ ਗਿੱਲੀ ਬਿਲਕੁਲ ਨਹੀਂ ਹੋਣੀ ਚਾਹੀਦੀ, ਪਾਣੀ ਦਾ ਤੁਪਕਾ ਵੀ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ, ਇਹ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਹੁਣ ਮੈਂ ਜਿਹੜੀ ਸ਼ੀਸ਼ੀ ਲਈ ਕੰਚ ਦੀ ਲਈ ਹੈ ਔਰ ਅੰਦਰੋਂ ਬਿਲਕੁਲ ਡਰਾਈ ਹੋ ਗਈ ਹੈ, ਇਹ ਬਿਲਕੁਲ ਸਾਫ਼ ਸੁਥਰੀ ਹੈ ਕਿਉਂਕਿ ਅਸੀਂ ਸਕਿਨ ਲਈ ਯੂਜ਼ ਕਰ ਰਹੇ ਹਾਂ ਚੀਜ਼, ਤੇ ਕੁਝ ਵੀ ਇਹਦੇ ਵਿੱਚ ਲੱਗਿਆ ਨਹੀਂ ਹੋਣਾ ਚਾਹੀਦਾ, ਬਿਲਕੁਲ ਸਾਫ਼ ਹੋਣੀ ਚਾਹੀਦੀ ਹੈ। ਇੱਕ ਚਮਚ ਤੁਸੀਂ ਇਹਦਾ ਲੈ ਲਿਆ ਜੈਤੂਨ ਦਾ ਤੇਲ, ਇਹ ਅੰਦਾਜ਼ੇ ਨਾਲ ਹੀ ਲੈ ਰਹੀ ਹਾਂ ਮੈਂ ਤੁਹਾਨੂੰ ਦੱਸਤਾ ਕਿ ਤੁਸੀਂ ਇੱਕ ਚਮਚ ਲੈਣਾ ਹੈ। ਮੈਂ ਥੋੜ੍ਹਾ ਜਿਹਾ ਅੰਦਾਜ਼ੇ ਮਾਰ ਦਿੰਦੀ ਹੁੰਦੀ ਹਾਂ। ਲਓ ਜੀ, ਇੱਕ ਚਮਚ ਲੈ ਲਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਹਦੇ ਵਿੱਚ ਪਾਉਣਾ ਹੈਗਾ ਆਪਾਂ ਨਾਰੀਅਲ ਦਾ ਤੇਲ। ਜਿੰਨਾ ਆਪਾਂ ਜੈਤੂਨ ਦਾ ਤੇਲ ਲਿਆ ਉਨਾ ਹੀ ਆਪਾਂ ਨਾਰੀਅਲ ਦਾ ਤੇਲ ਲੈ ਲਾਂਗੇ। ਲਓ ਜੀ, ਮੈਂ ਲਗਭਗ ਇੱਕ ਇੱਕ ਚਮਚ ਲੈ ਲਿਆ ਦੋਨਾਂ ਦਾ। ਹੁਣ ਤੁਸੀਂ ਦੇਖੋ, ਮੇਰੇ ਕੋਲ ਜਿਹੜੀ ਮੁਲੱਠੀ ਹੈਗੀ ਹੈ ਉਹ ਕੁੱਟੀ ਹੋਈ ਹੈ, ਬੀਬੀ ਨੇ ਨਾ ਕੁੱਟ ਕੇ ਰੱਖੀ ਹੋਈ ਹੈ। ਤੇ ਇਹ ਨਾ ਮੁਲੱਠੀ ਹੈ ਜਿਹੜੀ ਉਹ ਮਿਲਦੀ ਹੁੰਦੀ ਹੈ ਇਸ ਤਰ੍ਹਾਂ ਜੜ ਜਿਹੀ ਹੁੰਦੀ ਹੈ, ਇੱਕ ਡੰਡਾ ਜਿਹਾ ਹੀ ਬਣਿਆ ਹੋਇਆ ਹੁੰਦਾ ਛੋਟਾ ਜਿਹਾ। ਤੁਸੀਂ ਉਸ ਤਰ੍ਹਾਂ ਹੀ ਰੱਖ ਸਕਦੇ ਹੋ, ਇਹਨੂੰ ਕੁੱਟਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਤੇ ਪਰ ਉਹ ਇਸ ਤਰ੍ਹਾਂ ਹੋਵੇ ਕਿ ਇੰਨਾ ਕੁ ਸਾਈਜ਼ ਹੋਵੇ ਜਿਹੜਾ ਵਿੱਚ ਡੁੱਬ ਜੇ ਇਹਦੇ ਤੇਲ ਦੇ ਵਿੱਚ। ਜੇ ਤੁਹਾਡਾ ਇੱਕ ਇੱਕ ਚਮਚ ਘੱਟ ਰਹਿ ਗਿਆ, ਛੋਟੀ ਸ਼ੀਸ਼ੀ ਦੇ ਵਿੱਚ ਹੀ ਪਾਇਓ, ਕਿਉਂਕਿ ਜੇ ਜ਼ਿਆਦਾ ਥੋੜ੍ਹਾ ਪਾਉਣਾ ਹੋਊਗਾ ਇੱਕ ਇੱਕ ਚਮਚ, ਤੇ ਵੱਡੀ ਸ਼ੀਸ਼ੀ ਹੋਊਗੀ ਤੇ ਉਹਦਾ ਤਾਂ ਬਸ ਆਹ ਨੀਚੇ ਵਾਲਾ ਹੀ ਮਤਲਬ ਕਿ ਬਹੁਤ ਥੋੜ੍ਹਾ ਰਹਿ ਜਾਊਗਾ, ਹੈ ਨਾ, ਤੇ ਉਹਦੇ ਵਿੱਚ ਉਹ ਡੁੱਬਣਾ ਨਹੀਂ ਹੈਗਾ, ਮੁਲੱਠੀ ਨੇ ਡੁੱਬਣਾ ਨਹੀਂ ਹੈਗਾ। ਤੁਸੀਂ ਛੋਟੀ ਸ਼ੀਸ਼ੀ ਲਿਓ ਤੇ ਉਹਦੇ ਵਿੱਚ ਮੁਲੱਠੀ ਹੈ ਜਿਹੜੀ ਬਿਲਕੁਲ ਡੁੱਬ ਜਾਣੀ ਚਾਹੀਦੀ ਹੈ। ਇਹਦੇ 'ਚ ਥੋੜ੍ਹਾ ਜਿਹਾ ਧਿਆਨ ਰੱਖਣ ਦੀ ਗੱਲ ਹੈ। ਹੁਣ ਮੇਰੇ ਕੋਲ ਆਹ ਮੁਲੱਠੀ ਦਾ ਪੀਸ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਪਰ ਇਹ ਨਾ ਵਿਚਾਲਿਓਂ ਬੀਬੀ ਨੇ ਪੀਸ ਕੱਟਿਆ ਹੋਇਆ, ਸੋ ਇਹ ਮੈਂ ਇਹਦੇ ਵਿੱਚ ਸੁੱਟ ਦੂੰਗੀ। ਲਓ ਜੀ, ਚੰਗੀ ਤਰ੍ਹਾਂ ਇਹਦੇ ਵਿੱਚ ਆ ਗਿਆ, ਡੁੱਬ ਗਿਆ, ਕਿਉਂਕਿ ਛੋਟਾ ਪੀਸ ਸੀਗਾ। ਜੇ ਉਹ ਗੋਲ ਹੋਵੇ ਤੇ ਫਿਰ ਉਹਨੂੰ ਥੋੜ੍ਹਾ ਜਿਹਾ ਵੱਧ ਤੇਲ ਦੀ ਲੋੜ ਪੈਂਦੀ ਹੈ। ਤੇ ਮੈਂ ਹੋਰ ਵੀ ਪਾਉਂਗੀ ਥੋੜ੍ਹੀ ਜਿਹੀ ਇਹਦੇ ਵਿੱਚ। ਲਓ ਜੀ, ਐਡਾ ਕੁ ਪੀਸ ਹੈ, ਮੈਂ ਹੋਰ ਪਾ ਰਹੀ ਹਾਂ ਇਹਦੇ ਵਿੱਚ, ਠੀਕ ਹੈ। ਦੋ ਪੀਸ ਪਾ ਲਏ ਮੈਂ ਇਹਦੇ ਵਿੱਚ, ਇੱਕ ਛੋਟਾ ਜਿਹਾ ਪੀਸ ਮੈਂ ਹੋਰ ਪਾ, ਕਿਉਂਕਿ ਮੇਰੇ ਕੋਲ ਨਾ ਬਹੁਤ ਛੋਟੇ ਛੋਟੇ ਪੀਸ ਹੈ ਇਹ ਬੀਬੀ ਨੇ ਕੀਤੇ ਹੋਏ। ਆਹ ਲਓ ਜੀ, ਇਹਦੇ ਵਿੱਚ ਨਾ ਮੈਂ ਹੁਣ ਤਿੰਨ ਛੋਟੇ ਛੋਟੇ ਪੀਸ ਪਾ ਲਏ, ਕਿਉਂਕਿ ਮੇਰੇ ਕੋਲ ਜ਼ਿਆਦਾ ਤੇਲ ਨਹੀਂ ਪਾਇਆ ਹੋਇਆ। ਮੈਂ ਸਿਰਫ 2 ਕੁ ਚਮਚ, 2 ਚਮਚ ਵੀ ਤੋਂ ਵੀ ਘੱਟ ਹੀ ਲੱਗਦਾ ਮੈਨੂੰ ਇਹ, ਜ਼ਿਆਦਾ ਨਹੀਂ ਹੈਗਾ। ਤੇ ਹੁਣ ਅਗਲਾ ਸਟੈਪ ਕੀ ਹੈ, ਹੁਣ ਇਹਨੂੰ ਕਰ ਦੇਣਾ ਆਪਾਂ ਬੰਦ ਚੰਗੀ ਤਰ੍ਹਾਂ। ਹੁਣ ਇਹਨੂੰ ਯੂਜ਼ ਨਹੀਂ ਕਰ ਸਕਦੇ ਆਪਾਂ। ਜੇ ਆਪਾਂ ਕਹੀਏ ਕਿ ਬਣ ਗਿਆ, ਰੈਡੀ ਹੋ ਗਿਆ ਤੇ ਆਪਾਂ ਇਹਨੂੰ ਯੂਜ਼ ਕਰ ਲਈਏ, ਬਿਲਕੁਲ ਨਹੀਂ ਯੂਜ਼ ਕਰ ਸਕਦੇ। ਇਹ ਆਪਾਂ ਸੀਰਮ ਬਣਾ ਰਹੇ ਹਾਂ, ਠੀਕ ਹੈ ਜੀ। ਤੇ ਸੀਰਮ ਬਣਾਉਣ ਵਾਸਤੇ ਹਜੇ ਇਹਨੂੰ ਟਾਈਮ ਲੱਗੂਗਾ 2 ਦਿਨ। ਤੁਸੀਂ ਸੋਚੋਗੇ ਵੀ ਬਣ ਤਾਂ ਗਿਆ, ਹੁਣ ਇਹਦੇ ਵਿੱਚ ਹੋਰ ਪਤਾ ਨਹੀਂ 2 ਦਿਨ ਕੀ ਕਰਨਾ। ਜਿਵੇਂ ਆਪਾਂ ਅਚਾਰ ਬਣਾਉਣੇ ਆ ਤੇ ਧੁੱਪੇ ਰੱਖਦੇ ਆ, ਉਹੀ ਸਿਸਟਮ ਇਹਦਾ। ਹੁਣ ਇਹਨੂੰ ਕੀ ਕਰਨਾ ਜੀ, ਆਪਾਂ 2 ਦਿਨ ਇਹਨੂੰ ਧੁੱਪੇ ਰੱਖਣਾ ਇਹ ਸ਼ੀਸ਼ੀ ਨੂੰ, ਠੀਕ ਹੈ ਜੀ। ਪੂਰੀ ਧੁੱਪ ਲੱਗਣੀ ਚਾਹੀਦੀ ਹੈ। ਸਵੇਰੇ ਧੁੱਪ 'ਚ ਰੱਖਤਾ, ਸ਼ਾਮ ਤੱਕ ਜਿੰਨੀ ਦੇਰ ਧੁੱਪ ਹੈਗੀ ਆ, ਉਨੀ ਦੇਰ ਇਹਨੂੰ ਧੁੱਪੇ ਪਿਆ ਰਹਿਣ ਦੇਣਾ। 2 ਦਿਨ ਇਹਨੂੰ ਪੂਰੀ ਧੁੱਪ ਲੱਗਣੀ ਚਾਹੀਦੀ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਯੂਜ਼ ਕਰਨਾ ਸ਼ੁਰੂ ਕਰਨਾ। ਫਿਰ ਤੁਸੀਂ ਆਪਦੇ ਭਾਵੇਂ ਸਿਰਹਾਣੇ ਰੱਖ ਲਓ, ਚਾਹੇ ਤੁਸੀਂ ਜਿੱਥੇ ਵੀ ਆਪਣਾ ਰੈਡੀ ਹੁੰਦੇ ਹੋ ਤੁਸੀਂ ਉੱਥੇ ਰੱਖ ਲਓ। ਫਿਰ ਇਹ ਸੀਰਮ ਨੂੰ ਯੂਜ਼ ਕਿਵੇਂ ਕਰਨਾ ਹੈ? ਹੁਣ ਮੈਂ ਇਹਨੂੰ ਇੱਦਾਂ ਤਾਂ ਯੂਜ਼ ਕਰੂੰਗੀ ਨਹੀਂ, ਕਿਉਂਕਿ ਮੈਨੂੰ ਤਾਂ 2 ਦਿਨ ਚਾਹੀਦੇ ਨੇ ਹਜੇ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜੇ ਤਾਂ ਹੈਗੀ ਤੁਹਾਡੀ ਸਕਿਨ ਟੂ ਮੱਚ ਆਇਲੀ, ਬਹੁਤ ਜ਼ਿਆਦਾ ਆਇਲੀ ਹੈ, ਹਨਾ, ਲੋੜ ਤੋਂ ਜ਼ਿਆਦਾ ਆਇਲੀ ਹੈ। ਇੱਕ ਤਾਂ ਹੁੰਦੀ ਹੈ ਆਇਲੀ ਐਂਡ ਡਰਾਈ, ਹਨਾ, ਇੱਕ ਹੁੰਦੀ ਕਿ ਬਹੁਤ ਹੀ ਜ਼ਿਆਦਾ ਆਇਲੀ ਹੈ। ਜੇ ਬਹੁਤ ਜ਼ਿਆਦਾ ਆਇਲੀ ਹੈ ਤਾਂ ਸਿਰਫ ਤੁਸੀਂ ਰਾਤ ਨੂੰ ਇਹਨੂੰ ਯੂਜ਼ ਕਰਨਾ ਇੱਕ ਵਾਰ, ਠੀਕ ਹੈ ਜੀ, ਰਾਤ ਨੂੰ ਪੈਣ ਲੱਗੇ ਯੂਜ਼ ਕਰ ਲਓ। ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਭਾਵੇਂ ਤੁਸੀਂ ਦਿਨ 'ਚ 3 ਵਾਰ ਯੂਜ਼ ਕਰ ਲਓ ਇਹਨੂੰ, ਭਾਵੇਂ 4 ਵਾਰ ਯੂਜ਼ ਕਰ ਲਓ, ਨੋ ਪ੍ਰੋਬਲਮ। ਤੇ ਜੇ ਨਾਰਮਲ ਆਇਲੀ ਸਕਿਨ ਹੈ ਤਾਂ ਵੀ ਤੁਸੀਂ ਦਿਨ 'ਚ 2 ਕੁ ਵਾਰ ਤਾਂ ਇਹਨੂੰ ਯੂਜ਼ ਕਰ ਸਕਦੇ ਹੋ, ਪਰ ਜੇ ਬਹੁਤ ਹੀ ਜ਼ਿਆਦਾ ਆਇਲੀ ਹੈ ਤਾਂ ਰਾਤ ਨੂੰ ਇੱਕ ਵਾਰ ਕਰਿਓ, ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਲੱਗੂਗਾ ਕਿ ਗਰਮੀ ਆਊਗੀ, ਹਜੇ ਤਾਂ ਗਰਮੀ ਓਨੀ ਆਈ ਨਹੀਂ ਹੈਗੀ। ਇੱਕ ਮਹੀਨਾ ਜਿਹੜਾ ਅਪ੍ਰੈਲ ਦਾ ਮਹੀਨਾ ਤੇ ਮਈ ਦਾ ਮਹੀਨਾ ਹੈਗਾ ਜਿਹੜਾ, ਉਹ ਪਸੀਨੇ ਵਾਲਾ ਨਹੀਂ ਹੁੰਦਾ, ਅਸੀਂ ਯੂਜ਼ ਕਰ ਸਕਦੇ ਹਾਂ। ਰੁੱਖੀਆਂ ਰੁੱਖੀ ਜਿਹੜੀ ਹਵਾ ਹੈਗੀ ਆ ਉਹ ਚੱਲਦੀ ਹੈ, ਸਾਡੀ ਸਕਿਨ ਨੂੰ ਬਹੁਤ ਰੁੱਖਾ ਬਣਾ ਦਿੰਦੀ ਹੈ। ਹੁਣ ਆਪਾਂ ਦੇਖਦੇ ਹੀ ਹਾਂ ਹੱਥ ਪੈਰ ਆ ਜਿਹੜੇ ਬਹੁਤ ਜ਼ਿਆਦਾ ਰੁੱਖੇ ਹੋ ਜਾਂਦੇ ਨੇ ਤੇ ਆਪਾਂ ਨੂੰ ਕਰੀਮ ਲਾਉਣੀ ਪੈਂਦੀ ਹੈ। ਸੋ ਆਹ ਜਿਹੜਾ ਮਿਡ ਮੇ ਤੱਕ, ਮਈ ਦੇ ਅੱਧ ਤੱਕ ਤੁਸੀਂ ਇਹ ਸੀਰਮ ਹੈ ਜਿਹੜਾ ਆਰਾਮ ਨਾਲ 2-3 ਵਾਰ ਦਿਨ ਚ ਲਾ ਕੇ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜਦੋਂ ਪਸੀਨਾ ਆਉਣ ਲੱਗ ਜਾਂਦਾ ਹੈ, ਪਸੀਨੇ ਵਾਲੇ ਦਿਨ ਆ ਜਾਂਦੇ ਆ, ਉਦੋਂ ਫਿਰ ਉਦੋਂ ਤਾਂ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਜਿਹੜੇ ਏਸੀ ਨੇ ਨਾ, ਆਪਾਂ ਏਸੀਆਂ 'ਚ ਜ਼ਿਆਦਾ ਰਹਿੰਦੇ ਹਾਂ, ਜਿਹੜੇ ਏਸੀ ਨੇ ਉਹ ਸਾਡਾ ਮੋਇਸਚਰ ਹੈ ਜਿਹੜਾ ਉਹ ਸਾਰਾ ਖਿੱਚ ਲੈਂਦੇ ਨੇ ਤੇ ਆਪਣੀ ਸਕਿਨ ਵੀ ਹੈ ਜਿਹੜੀ ਉਹ ਡਰਾਈ ਕਰ ਦਿੰਦੇ ਨੇ, ਹਨਾ। ਤੇ ਇਸ ਕਰਕੇ ਆਪਾਂ ਨੂੰ ਗਰਮੀਆਂ ਦੇ ਵਿੱਚ ਵੀ ਕੁਛ ਨਾ ਕੁਛ ਆਪਣੀ ਸਕਿਨ ਵਾਸਤੇ ਜ਼ਰੂਰ ਚਾਹੀਦਾ ਹੁੰਦਾ। ਸੋ ਆਪਾਂ ਇਹ ਸੀਰਮ ਰੈਡੀ ਕੀਤਾ ਹੈ। ਹੁਣ ਅਗਲੀ ਗੱਲ ਕੀ ਕਰਨੀ ਹੈ ਆਪਾਂ, ਹੁਣ ਇਹ ਆਪਾਂ 2 ਦਿਨ ਬਾਅਦ ਇਹਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਉਸ ਤੋਂ ਬਾਅਦ ਇਹਨੂੰ ਯੂਜ਼ ਕਰਨਾ, ਪਰ ਮਲੱਠੀ ਇਹਦੇ ਵਿੱਚ ਹੀ ਰਹਿਣੀ ਚਾਹੀਦੀ ਹੈ। ਹੁਣ ਇਹ ਆਪਣਾ 20 ਦਿਨ ਚੱਲੇ, ਮਹੀਨਾ ਚੱਲੇ, ਵੈਸੇ ਤੁਸੀਂ ਨਾ ਇਹ ਇੰਨਾ ਕੁ ਬਣਾਇਓ ਜਿਹੜਾ ਉਹ 10 ਕੁ ਦਿਨ ਚੱਲੇ ਬਸ। ਹੁਣ ਇਹ ਆਪਾਂ 10 ਕੁ ਦਿਨ ਚਲਾਵਾਂਗੇ ਇਹਨੂੰ, ਤੇ ਉਸ ਤੋਂ ਬਾਅਦ ਇਹਨੂੰ ਜਿਹੜੀ ਮੁਲੱਠੀ ਹੈਗੀ ਹੈ, ਜਦੋਂ ਮੁਲੱਠੀ ਬਚ ਗਈ, ਤੁਹਾਡਾ ਇਹ ਖਤਮ ਹੋ ਗਿਆ, ਆਪਾਂ ਥੋੜ੍ਹਾ ਜਿਹਾ ਹੀ ਬਣਾਇਆ, ਜਦੋਂ ਇਹ ਖਤਮ ਹੋ ਗਿਆ ਮੁਲੱਠੀ ਬਚ ਜੂਗੀ, ਤੇ ਮੁਲੱਠੀ ਹੈ ਜਿਹੜੀ ਉਹਨੂੰ ਤੁਸੀਂ ਨਾ ਸੁੱਟ ਦੇਣਾ, ਇਹ ਯੂਜ਼ ਨਹੀਂ ਕਰਨੀ ਦੁਬਾਰਾ। ਇਹ ਮੁਲੱਠੀ ਦਾ ਅਸਰ ਹੈ ਜਿਹੜਾ ਉਹ ਖਤਮ ਹੋ ਜਾਊਗਾ, ਇਹਨੂੰ ਤੁਸੀਂ ਸੁੱਟ ਦੇਣਾ। ਦੁਬਾਰਾ ਤੋਂ ਸ਼ੀਸ਼ੀ ਹੈ ਜਿਹੜੀ ਜਦੋਂ ਦੁਬਾਰਾ ਬਣਾਉਂਗੇ, ਨਾਲ ਦੀ ਨਾਲ ਤੁਸੀਂ ਸ਼ੀਸ਼ੀ ਨੂੰ ਫਿਰ ਤੁਸੀਂ ਵਾਸ਼ ਕਰਨਾ ਹੈ। ਵਾਸ਼ ਕਰਕੇ ਸ਼ੀਸ਼ੀ ਹੈ ਜਿਹੜੀ ਉਹ ਗਿੱਲੀ ਬਿਲਕੁਲ ਨਹੀਂ ਹੋਣੀ ਚਾਹੀਦੀ, ਬਿਲਕੁਲ ਡਰਾਈ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਇਹੀ ਪ੍ਰੋਸੈਸ ਤੁਸੀਂ ਫੇਰ ਕਰਨਾ, ਫਿਰ ਇਹਦੇ ਵਿੱਚ ਮੁਲੱਠੀ ਹੈ ਜਿਹੜੀ ਉਹ ਸੁੱਟ ਦੇਣੀ ਹੈ। ਪਰ ਮੁਲੱਠੀ ਹੈ ਜਿਹੜੀ ਇਹਦੇ ਵਿੱਚ ਡੁੱਬੀ ਹੋਣੀ ਬਹੁਤ ਜ਼ਰੂਰੀ ਹੈ, ਇਹ ਨਾ ਹੋਵੇ ਕਿ ਅੱਧੀ ਕੁ ਬਾਹਰ ਪਈ ਹੋਵੇ। ਹੁਣ ਮੇਰੀ ਤਾਂ ਮੁਲੱਠੀ ਤਾਂ ਕਰਕੇ ਡੁੱਬ ਗਈ ਕਿਉਂਕਿ ਇਹ ਵਿਚਾਲਿਓਂ ਐਂ ਕੱਟੀ ਹੋਈ ਸੀ, ਪਤਲੀ ਕਰੀ ਹੋਈ ਸੀ। ਜਾਂ ਤਾਂ ਤੁਸੀਂ ਇਹਨੂੰ ਪਤਲੀ ਕਰ ਲਿਓ ਕੱਟ ਕੇ, ਜੇ ਤੁਸੀਂ ਉੱਦਾਂ ਹੀ ਉਹ ਡੰਡਾ ਜਿਹਾ ਜਿਹੜਾ ਹੁੰਦਾ ਉਸੇ ਤਰ੍ਹਾਂ ਹੀ ਵਿੱਚ ਸੁੱਟੋਗੇ ਤਾਂ ਫਿਰ ਤੁਹਾਨੂੰ ਆਇਲ ਆ ਜਿਹੜਾ ਜ਼ਿਆਦਾ ਪਾਉਣਾ ਪਊਗਾ। ਜੇ ਤਾਂ ਤੁਸੀਂ ਘਰ 'ਚ ਇੱਕ ਜਾਣੇ ਨੇ ਲਾਉਣਾ ਤਾਂ ਬਹੁਤ ਥੋੜ੍ਹਾ ਬਣਾ ਲਿਓ, ਮੁਲੱਠੀ ਨੂੰ ਵਿਚਾਲਿਓਂ ਕੱਟ ਕੇ 3 ਕੁ ਪੀਸ ਕਰਕੇ ਵਿੱਚ ਡੁੱਬ ਜੂਗੀ ਫਿਰ। ਜੇ ਤੁਸੀਂ ਘਰ 'ਚ ਜ਼ਿਆਦਾ ਜਾਣੇ ਹੈਗੇ ਹੋ, 3-4 ਜਾਣੇ ਹੈਗੇ ਹੋ, ਫਿਰ ਉਸ ਹਿਸਾਬ ਦੇ ਨਾਲ ਤੁਸੀਂ ਫਿਰ ਜ਼ਿਆਦਾ ਆਇਲ ਲਾਉਂਗੇ, ਪਰ ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਲੈਣਾ। ਜੇ 2 ਚਮਚ ਤੁਸੀਂ ਓਲਿਵ ਆਇਲ ਯਾਨੀ ਜੈਤੂਨ ਦਾ ਤੇਲ ਲੈ ਰਹੇ ਹੋ, ਤਾਂ 2 ਚਮਚ ਹੀ ਕੋਕੋਨਟ ਆਇਲ, ਨਾਰੀਅਲ ਦਾ ਤੇਲ ਹੈ ਜਿਹੜਾ, ਉਹ ਲੈਣਾ ਹੈ। ਇੱਕੋ ਜਿਹੀ ਇਕੁਅਲ ਕੁਆਂਟਿਟੀ ਦੇ ਵਿੱਚ ਦੋਨਾਂ ਚੀਜ਼ਾਂ ਨੂੰ ਤੁਸੀਂ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਮੁਲੱਠੀ ਦਾ ਇੱਕ ਪੀਸ ਓਨਾ ਕੁ ਸੁੱਟ ਦਿਓ ਜਿਹੜਾ ਇਹਦੇ ਵਿੱਚ ਪੂਰਾ ਆ ਜਾਏ। ਇਹ ਨਾ ਹੋਵੇ ਕਿ ਮੁਲੱਠੀ ਦਾ ਜਿਹੜਾ ਟੁਕੜਾ ਹੈਗਾ ਉਹ ਇੱਦਾਂ ਖੜ੍ਹਾ ਰਹੇ ਵਿੱਚ, ਇੱਦਾਂ ਨਹੀਂ ਰਹਿਣਾ ਚਾਹੀਦਾ। ਇੱਦਾਂ ਇਸ ਸਾਈਡ ਨੂੰ ਪਿਆ ਹੋਣਾ ਚਾਹੀਦਾ ਤੇਲ ਦੇ ਵਿੱਚ, ਤਾਂ ਹੀ ਫਿਰ ਡੁੱਬੂਗਾ ਪੂਰਾ, ਠੀਕ ਹੈ। ਉਹਦਾ ਡੁੱਬਣਾ ਬਹੁਤ ਜ਼ਰੂਰੀ ਹੈ। ਫਿਰ ਇਹਨੂੰ 2 ਦਿਨ ਧੁੱਪ 'ਚ ਰੱਖਣਾ ਬਹੁਤ ਜ਼ਰੂਰੀ ਹੈ, ਯਾਨੀ ਹੀਟ ਦੇ ਵਿੱਚ ਰੱਖਣਾ ਅਸੀਂ ਇਹਨੂੰ, ਠੰਡੇ ਥਾਂ ਨਹੀਂ ਰੱਖਣਾ ਹੈਗਾ। ਫਿਰ ਤੁਸੀਂ ਇਹਨੂੰ ਹਫ਼ਤਾ 10 ਦਿਨ ਚਲਾਓ, ਫਿਰ ਇਹ ਮੁਲੱਠੀ ਦਾ ਪੀਸ ਆ ਜਿਹੜਾ ਉਹ ਤੁਸੀਂ ਸੁੱਟ ਦੇਣਾ, ਯੂਜ਼ ਨਹੀਂ ਕਰਨਾ, ਠੀਕ ਹੈ ਜੀ। ਮੈਨੂੰ ਲੱਗਦਾ ਸਾਰੀਆਂ ਭੈਣਾਂ ਨੂੰ ਸਮਝ ਆ ਗਈ ਹੋਊਗੀ। ਉਸ ਤੋਂ ਬਾਅਦ ਤੁਸੀਂ ਇਹ ਸੀਰਮ ਆ ਜਿਹੜਾ ਇਹਨੂੰ ਯੂਜ਼ ਕਰਨਾ। ਯੂਜ਼ ਕਰਨ ਦਾ ਤਾਂ ਤਰੀਕਾ ਕੋਈ ਖਾਸ ਔਖਾ ਨਹੀਂ ਹੈਗਾ, ਬਸ ਉੱਦਾਂ ਹੀ ਜਿਵੇਂ ਆਪਾਂ ਇੱਦਾਂ ਆਪਣੇ ਇੱਦਾਂ ਲਾ ਲੈਂਦੇ ਹਾਂ, ਲਾ ਕੇ ਉਹਨੂੰ ਚੰਗੀ ਤਰ੍ਹਾਂ ਸਾਰੇ ਮਸਾਜ ਕਰ ਲਓ ਤੁਸੀਂ ਹਲਕੀ ਹਲਕੀ, ਅਤੇ ਬਸ ਫਿਰ ਓਕੇ ਹੈ। ਜਿਹੜੀ ਵੀ ਤੁਹਾਡੀ ਪਿਗਮੈਂਟੇਸ਼ਨ ਵਗੈਰਾ ਹੋਊਗੀ ਉਹ ਸਾਰੀ ਸਹੀ ਹੋ ਜੂ, ਕਿਉਂਕਿ ਮੁਲੱਠੀ ਤਾਂ ਨਾ ਜੀ ਬਸ ਪੁੱਛੋ ਹੀ ਨਾ, ਸਾਡੀ ਫੇਸ ਦੇ ਲਈ ਬਹੁਤ ਵਰਕ ਕਰਦੀ ਹੈ, ਬਹੁਤ ਵਧੀਆ ਕੰਮ ਕਰਦੀ ਹੈ, ਠੀਕ ਹੈ ਜੀ। ਬਲੈਕਨੈਸ ਤਾਂ ਇਹ ਰਹਿਣ ਹੀ ਨਹੀਂ ਦਿੰਦੀ, ਸਨ ਟੈਨ ਰਹਿਣ ਹੀ ਨਹੀਂ ਦਿੰਦੀ ਹੈਗੀ, ਜਿਹੜੀ ਆਪਾਂ ਕਹਿ ਦਿੰਦੇ ਹਾਂ ਪਾਰਲਰਾਂ 'ਚ ਜਾ ਕੇ। ਮੈਂ ਪਾਰਲਰਾਂ ਦੇ ਖਿਲਾਫ ਨਹੀਂ ਬੋਲਣਾ ਚਾਹੁੰਦੀ ਕੁਛ ਵੀ, ਮੈਂ ਖਿਲਾਫ ਨਹੀਂ ਹੈਗੀ ਪਾਰਲਰਾਂ ਦੀ, ਕਿਉਂਕਿ ਪਾਰਲਰਾਂ ਦੇ ਵਿੱਚ ਜਾ ਕੇ ਵੀ ਆਪਾਂ ਨੂੰ ਕਾਫੀ ਚੀਜ਼ਾਂ ਆ ਜਿਹੜੀਆਂ ਉੱਥੇ ਵੀ ਕਰਵਾਉਣੀਆਂ ਪੈਂਦੀਆਂ ਨੇ, ਜਾਣਾ ਪੈਂਦਾ ਹੈ ਨਾ। ਸੋ ਪਾਰਲਰਾਂ ਦੇ ਆਪਾਂ ਖਿਲਾਫ ਨਹੀਂ ਹੈਗੇ, ਪਰ ਕੁਛ ਕੁ ਕੰਮ ਆ ਜਿਹੜੇ ਉਹ ਆਪਾਂ ਨੂੰ ਘਰ ਵੀ ਕਰ ਲੈਣੇ ਚਾਹੀਦੇ ਆ। ਤੁਸੀਂ ਪਾਰਲਰਾਂ 'ਚ ਜਾਓ, ਕੋਈ ਚੱਕਰ ਨਹੀਂ ਹੈਗਾ, ਪਰ ਕੁਛ ਇੱਦਾਂ ਦੀਆਂ ਚੀਜ਼ਾਂ ਵੀ ਆਪਾਂ ਕਹਿ ਦਿੰਦੇ ਹਾਂ ਕਿ ਟੈਨਿੰਗ ਹੋ ਗਈ, ਆਪਾਂ ਵੈਕਸਿੰਗ ਕਰਾ ਲਈਏ, ਆਪਾਂ ਮਸਾਜ ਕਰਾ ਲਈਏ, ਫੇਸ਼ੀਅਲ ਕਰਾ ਲਈਏ, ਟੈਨਿੰਗ ਹੋਈ ਪਈ ਹੈ। ਸੋ ਤੁਸੀਂ ਫੇਸ਼ੀਅਲ ਕਰਾਓ, ਨੋ ਪ੍ਰੋਬਲਮ, ਉਹ ਤੁਹਾਡੀ ਮਰਜ਼ੀ ਹੈ, ਤੁਹਾਡੀ ਇੱਛਾ ਹੈ, ਹੈ ਨਾ। ਪਰ ਜਿਹੜੀ ਇਹ ਚੀਜ਼ ਹੈਗੀ ਆ, ਇਹਨੂੰ ਤੁਸੀਂ ਰੈਗੂਲਰਲੀ ਯੂਜ਼ ਜ਼ਰੂਰ ਕਰਦੇ ਰਹੋ, ਇਹ ਵੀ ਕਰਦੇ ਰਹੋ। ਤੁਹਾਡਾ ਮਨ ਕਰਦਾ ਫੇਸ਼ੀਅਲ ਕਰਾਉਣ ਨੂੰ, ਤੁਸੀਂ ਫੇਸ਼ੀਅਲ ਵੀ ਕਰਵਾ ਸਕਦੇ ਹੋ, ਕੋਈ ਚੱਕਰ ਨਹੀਂ ਹੈ ਇਹੋ ਜਿਹਾ। ਅਤੇ ਲਓ ਜੀ, ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਈ ਹੋਣੀ ਆ ਜਿਹੜਾ ਮੈਂ ਤੁਹਾਨੂੰ ਇਹ ਰੈਮਡੀ ਦੱਸੀ ਹੈਗੀ ਆ। ਸੋ ਸਾਰੀਆਂ ਭੈਣਾਂ ਨੇ ਇਹ ਬਣਾਉਣੀ ਆ, ਇਹਦੇ 'ਚ ਤਾਂ ਕੁਛ ਵੀ ਔਖਾ ਨਹੀਂ ਹੈ। ਜੈਤੂਨ ਦਾ ਤੇਲ ਲੈ ਕੇ ਆਉਣਾ, ਮੈਨੂੰ ਲੱਗਦਾ ਨਾਰੀਅਲ ਦਾ ਤੇਲ ਤਾਂ ਸਾਰਿਆਂ ਦੇ ਘਰੇ ਹੋਊਗਾ। ਜੈਤੂਨ ਦਾ ਤੇਲ ਹੈ ਜਿਹੜਾ ਉਹ ਈਜ਼ੀਲੀ ਮਿਲ ਜਾਂਦਾ, ਜਿੱਥੋਂ ਤੁਸੀਂ ਨਾਰੀਅਲ ਦਾ ਤੇਲ ਲੈਂਦੇ ਹੋ ਉੱਥੋਂ ਤੁਹਾਨੂੰ ਇਹ ਵੀ ਮਿਲ ਜੂਗਾ, ਠੀਕ ਹੈ ਜੀ। ਸੋ ਛੋਟੀ ਪੈਕਿੰਗ ਲਿਆ ਆਇਓ, ਇਹ ਛੋਟੀ ਪੈਕਿੰਗ ਹੈ, ਇਸ ਤੋਂ ਵੱਡੀ ਪੈਕਿੰਗ ਵੀ ਮਿਲਦੀ ਹੈ। ਸਿਰ ਨੂੰ ਲਾਉਂਗੇ ਤਾਂ ਵੀ ਬਹੁਤ ਅੱਛੀ ਗੱਲ ਹੈ। ਅਤੇ ਬਸ ਉਸ ਤੋਂ ਬਾਅਦ ਜੀ ਤੁਸੀਂ ਆਪਣਾ ਇਹ ਰੈਡੀ ਕਰੋ ਸੀਰਮ ਅਤੇ ਆਪਣੇ ਫੇਸ 'ਤੇ ਲਾਉਣਾ ਜਲਦੀ ਸ਼ੁਰੂ ਕਰੋ। ਜਿਵੇਂ ਹੀ ਵੀਡੀਓ ਦੇਖੋਗੇ, ਸਾਰੀਆਂ ਚੀਜ਼ਾਂ ਇਕੱਠੀਆਂ ਕਰੋ, 2 ਦਿਨ ਧੁੱਪ 'ਚ ਰੱਖੋ, ਉਸ ਤੋਂ ਬਾਅਦ ਤੁਸੀਂ ਯੂਜ਼ ਕਰਨਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਅਸੀਂ ਆਪਣਾ ਚਿਹਰਾ ਜਿਹੜਾ ਉਹ ਗਰਮੀਆਂ ਦੇ ਵਿੱਚ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ, ਅਸੀਂ ਆਪਣਾ ਚਿਹਰਾ ਜਿਹੜਾ ਉਹ ਚਮਕਦਾ ਦਮਕਦਾ ਹੀ ਰੱਖਣਾ ਚਾਹੁੰਦੇ ਹਾਂ। ਸੋ ਸਾਰੀਆਂ ਭੈਣਾਂ ਨੇ ਜ਼ਰੂਰ ਯੂਜ਼ ਕਰਨੀ ਹੈ, ਠੀਕ ਹੈ ਜੀ। ਚਲੋ ਠੀਕ ਹੈ, ਮੈਨੂੰ ਲੱਗਦਾ ਕਾਫੀ ਹੋ ਗਿਆ, ਪੂਰੀ ਕਲੈਰਿਟੀ ਹੋ ਗਈ। ਬੱਚੇ ਲਾਉਣ, ਬੁੱਢੇ ਲਾਉਣ, ਜਵਾਨ ਲਾਉਣ, ਕੋਈ ਚੱਕਰ ਨਹੀਂ ਹੈਗਾ। ਕੋਈ ਇਹ ਤੁਹਾਡੇ 'ਤੇ ਕੋਈ ਸਾਈਡ ਇਫੈਕਟ ਨਹੀਂ ਕਰਨਾ ਹੈਗਾ, ਬਲਕਿ ਤੁਹਾਡੀ ਜਿਹੜੀ ਸਕਿਨ ਹੈਗੀ ਆ ਉਹਨੂੰ ਡਾਈਟ ਦਾ ਕੰਮ ਜ਼ਰੂਰ ਕਰੂਗਾ ਇਹ, ਠੀਕ ਹੈ। ਜਿਹੜੇ ਤੁਹਾਡੇ ਸਵਾਲ ਹੁੰਦੇ ਇਹੀ ਆ ਕਿ ਮੇਰੀ ਬੇਟੀ ਬਹੁਤ ਛੋਟੀ ਹੈ ਜੀ, ਮੇਰਾ ਬੇਟਾ ਬਹੁਤ ਛੋਟਾ ਹੈ ਜੀ, ਉਹ ਲਾ ਸਕਦਾ ਕਿ ਨਹੀਂ ਲਾ ਸਕਦਾ, ਮੈਂ ਲਾ ਸਕਦੀ ਹਾਂ, ਮੇਰੇ ਹਸਬੈਂਡ ਲਾ ਸਕਦੇ ਨੇ, ਚਾਹੇ ਹਸਬੈਂਡ ਲਾਉਣ, ਚਾਹੇ ਵਾਈਫ ਲਾਵੇ, ਚਾਹੇ ਬੱਚੇ ਲਾਉਣ, ਚਾਹੇ ਮੰਮੀ ਡੈਡੀ ਲਾਉਣ, ਜਿਹੜੇ ਮਰਜ਼ੀ ਲਾ ਸਕਦੇ ਨੇ, ਠੀਕ ਹੈ ਜੀ। ਜਿਹਦੇ ਟੈਨਿੰਗ ਹੈਗੀ ਆ ਉਹਨੇ ਤਾਂ ਲਾਉਣਾ ਹੀ ਲਾਉਣਾ, ਜਿਹਦੇ ਨਹੀਂ ਟੈਨਿੰਗ ਹੈਗੀ ਉਹ ਵੀ ਲਾ ਸਕਦੇ ਨੇ।
ਤੇ ਉਹਨਾਂ ਦੀ ਟੈਨਿੰਗ ਹੋਊਗੀ ਨਹੀਂ ਫਿਰ। ਠੀਕ ਹੈ ਜੀ, ਚਲੋ ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਫਿਰ ਮਿਲਦੇ ਹਾਂ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।